ਆਪਾਂ ਨੂੰ ਆਇਆ ਡਾਕ ਘਰ ਵਾਲਿਆਂ ਦਾ ਬਾਈ ਫੋਨ ਹੁਣੇ ਹੁਣੇ, ਤੇ ਆਪਾਂ ਇੱਕ ਚੀਜ਼ ਮੰਗਾਈ ਸੀਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ। ਕਿਤਾਬ ਮੰਗਾਈ ਆਪਾਂ ਡਾਕਟਰ jiwan gupta ਹੋਰਾਂ ਦੀ, ਜਿਹੜੇ ਕਿ ਇੱਕ ਵਿਗਿਆਨਕ dairy farm ਨੂੰ ਲੈ ਕੇ ਚੱਲੇ ਹੋਏ ਆ ਹਨਾ, ਪੰਜਾਬ ਦੇ ਵਿੱਚ ਨਿਕਲੇ ਹੋਏ ਆ ਕਿ ਜਿਹੜੀ ਡੇਅਰੀ ਫਾਰਮਿੰਗ ਆ ਉਹ ਇੱਕ ਵਿਗਿਆਨਕ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਹਨਾ। ਇਸ ਕਿਤਾਬ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਬਾਈ। ਸਾਢੇ ਚਾਰ ਸੌ ਰੁਪਇਆ ਇਸ ਦਾ ਰੇਟ ਹੈ ਤੇ ਤੁਸੀਂ ਵੀ ਮੰਗਾ ਸਕਦੇ ਹੋ ਹਨਾ। ਉਹਨਾਂ ਦੇ ਚੈਨਲ ਤੇ ਜਾ ਕੇ, YouTube ਤੇ ਉਹਨਾਂ ਦਾ ਸਾਰਾ ਐਡਰੈਸ ਪਿਆ, ਉੱਥੋਂ ਉਹਨਾਂ ਨੂੰ ਜਾ ਕੇ ਤੁਸੀਂ ਆਪਣੀ ਪੇਮੈਂਟ ਵਗੈਰਾ ਕਰ ਦਿਓ ਤੇ ਤੁਹਾਨੂੰ ਉਹ ਬੁੱਕ ਮਿਲ ਜੂਗੀ। ਅੱਜ ਵੀ ਆਪਾਂ ਨੇੜੇ ਹੋ ਕੇ ਦਿਖਾ ਦਈਏ ਹਨਾ ਮਾੜਾ ਜਿਹਾ ਇੱਕ ਵਾਰੀ। ਤੇ ਆਹ ਦੇਖੋ, ਆਹ ਕਿਤਾਬ ਬਾਈ, ਆਪਣਾ ਐਡਰੈਸ ਲਿਖਿਆ ਹੋਇਆ ਇਹਦੇ ਤੇ, ਠੀਕ ਹੈ। ਤੇ ਆਹ ਕਿਤਾਬ ਆ ਗਈ ਡਾਕਟਰ ਜੀਵਨ ਮਤਲਬ ਗੁਪਤਾ ਉਹਨਾਂ ਦੀ ਕਿਤਾਬ ਆ। ਆਜੋ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆਪਾਂ ਓਪਨਿੰਗ ਕਰਦੇ ਹਾਂ ਕਿਤਾਬ ਦੀ। ਆ ਜਾ, ਰੈਪਰ ਆਪਾਂ ਲਾ ਲੈਂਦੇ ਆ, ਤੁਹਾਨੂੰ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਕੀ ਉਹਨਾਂ ਦਾ ਜਿਹੜਾ ਅਸਲ ਦੇ ਵਿੱਚ ਕੀ ਕੀ ਗੱਲਾਂ ਲਿਖੀਆਂ ਹੋਈਆਂ ਨੇ ਹਨਾ, ਵੀ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਉਹ ਲੈ ਕੇ ਅਸਲ 'ਚ dairy farm ਨੂੰ ਚਾਹੁੰਦੇ ਆ ਵੀ ਹਾਂ ਇੱਦਾਂ ਹੋਣਾ ਚਾਹੀਦਾ ਗਾ ਭਾਈ, ਸੋ ਤੁਹਾਡਾ ਜਿਹੜਾ ਪਸ਼ੂ ਬਿਮਾਰ ਨਾ ਹੋਵੇ, ਫੀਡ ਫਾਰਮੂਲੇ, ਕੀ ਕੀ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਗੱਲਾਂ ਕਰਦੇ ਰਹਿੰਦੇ ਆ ਅਕਸਰ ਹਨਾ, ਉਹ ਆਪਾਂ ਦੇਖਦੇ ਹਾਂ ਇਹਦੇ ਵਿੱਚ। ਆਹ ਲਓ ਜੀ, ਆਹ ਕਿਤਾਬ ਆ ਜੀ ਵਿੱਚੋਂ ਨਿਕਲੀ ਹਨਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਵਿਗਿਆਨਕ ਡੇਅਰੀ ਫਾਰਮਿੰਗ ਹੰਡਰਡ ਪਰਸੈਂਟ ਪ੍ਰੈਕਟੀਕਲ ਨੁਸਖੇ ਇਹਦੇ ਵਿੱਚ ਉਹਨਾਂ ਨੇ ਜਿਹੜੇ ਲਿਖੇ ਹੋਏ ਨਾ, ਉਹਨਾਂ ਦੀ ਫੋਟੋ ਲੱਗੀ ਹੋਈ ਹੈ। ਤੇ ਆਹ ਇਹਦੇ ਵਿੱਚ ਕੁਛ ਕੁ ਜਿਹੜੇ ਵਿਸ਼ੇ ਹੋਣਗੇ ਬਈ ਇਹਦੇ ਵਿੱਚ ਹਨਾ, ਅੱਜ ਮੈਂ ਤੁਹਾਨੂੰ ਦਿਖਾਉਣਾ ਗਾ, ਵਿਸ਼ੇ ਵੀ ਦਿਖਾਊਂਗਾ। ਆਹ ਦੇਖੋ, ਆਪਾਂ ਖੋਲ੍ਹ ਲੈਂਦੇ ਹਾਂ ਕਿਤਾਬ, ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਵੀ ਮਕਾ ਮੰਗਾ ਸਕਦੇ ਹੋ ਬਈ ਹਨਾ। ਇਹ ਆਹ ਇੱਕ ਪੇਜ ਨਿਕਲਦਾ ਵਿੱਚੋਂ ਹਨਾ, ਇਹ ਉਹਨਾਂ ਦਾ ਜਿਹੜਾ ਹੈਗਾ ਸਕੈਨ ਵਗੈਰਾ ਕਰਕੇ ਤੁਸੀਂ ਪੇਮੈਂਟ ਇੱਦਾਂ ਕਰ ਸਕਦੇ ਹੋ। ਆਹ ਦੇਖੋ ਕਿਤਾਬ ਤੇ ਆਪਾਂ ਖੋਲ੍ਹੀ ਆ। ਬਾਕੀ ਇਹਦੇ 'ਚ ਇੰਡੈਕਸ ਵਗੈਰਾ ਇਹਨਾਂ ਦਾ ਲਿਖਿਆ ਹੋਇਆ ਨਾ ਬਈ, ਯੂਨੀਵਰਸਿਟੀ ਦੇ ਬੰਦੇ ਆ ਬਾਈ ਕੁਛ ਇਹਦੇ ਵਿੱਚ। ਤੁਹਾਨੂੰ ਮੇਨ ਚੀਜ਼ ਜਿਹੜਾ ਹੈਗੀ ਆ ਉਹ ਆਪਾਂ ਦਿਖਾਉਣੇ ਆ ਵੀ ਕੀ ਗੱਲਬਾਤ ਇਹਦੀ। ਆਹ ਚੀਜ਼ਾਂ ਜਿਹੜੀਆਂ ਮੇਨ ਤਤਕਰਾ ਜਿਹਨੂੰ ਆਪਾਂ ਕਹਿੰਦੇ ਨੇ ਹਨਾ, ਸਾਰਾ ਕੁਛ ਲਿਖਿਆ ਹੋਇਆ ਬਾਈ ਇਹ 'ਚ। ਤੰਦਰੁਸਤ ਪ- ਪਸ਼ੂ ਦੀ ਕੀ ਪਹਿਚਾਣ ਹੈ, ਮੱਝ ਜਾਂ ਗਾਂ ਜਾਂ ਦੇਸੀ ਗਾਂ, ਜੁਗਾਲੀ ਸਭ ਤੋਂ ਅਹਿਮ ਹੈ, ਡੰਗ ਸਕੋਰ ਹਨਾ, ਲੰਗੜਾਪਣ, ਡੇਅਰੀ ਫਾਰਮਾਂ ਦੇ ਫੇਲ ਹੋਣ ਦਾ ਕੀ ਕਾਰਨ ਹੁੰਦਾ ਗਾ, ਕੱਟੀਆਂ ਵੱਛੀਆਂ ਕਿਵੇਂ ਪਾਲਣਾ ਆਪਾਂ ਵਿਗਿਆਨਕ ਤਰੀਕੇ ਨਾਲ ਹਨਾ, ਮੇਲਿਆਂ ਦੇ ਝਮੇਲੇ ਜਰਾ ਬਚ ਕੇ, ਮੰਨ ਲਓ ਕਾਫੀ ਉਹਨਾਂ ਨੇ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਲਿਖੀਆਂ, ਮਸਟਾਈਟਸ ਤੋਂ ਕਿਵੇਂ ਬਚ ਸਕਦੇ ਹਾਂ, ਚਿੱਚੜਾਂ ਦੇ ਮਸਲੇ ਹੈ, ਠੀਕ ਹੈ, ਵੈਕਸੀਨੇਸ਼ਨ ਕਦੋਂ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਹੈ, ਠੀਕ ਹੈ, ਸੂਣ ਤੋਂ ਬਾਅਦ ਲਹੂ ਮੂ- ਮੂਤ ਦਾ ਜਿਹੜਾ ਪਸ਼ੂ, ਫੀਡ ਫਾਰਮੂਲਿਆਂ ਦੀ ਸੈਟਿੰਗ, ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਰਹਿੰਦੀ ਹੈ ਬਈ ਫੀਡ ਫਾਰਮੂਲੇ, ਉਹ ਇਹਦੇ ਵਿੱਚ ਸਾਰੀ ਲਿਖੀ ਹੋਈ ਹੈ ਨਾ ਚੀਜ਼ਾਂ ਇਹਦੇ ਵਿੱਚ। ਆਹ ਦੇਖੋ, ਬਦਲਦੇ ਮੌਸਮ ਨਾਲ ਕੀ ਕੀ ਪ੍ਰੋਬਲਮ ਆਉਂਦੀਆਂ ਨੇ, ਮਤਲਬ ਮੈਂ ਤੁਹਾਨੂੰ ਸਾਰੀਆਂ ਨਹੀਂ ਦੱਸ ਸਕਦਾ ਹੈਗਾ, ਇਹ 'ਚ ਸਾਰਾ ਕੁਛ ਲਿਖਿਆ ਹੋਇਆ ਬਾਈ ਹਨਾ। ਤੇ ਤੁਸੀਂ ਇਹ ਕਿਤਾਬ ਆ ਸੱਜਣੋ ਇਹ ਮੰਗਾ ਸਕਦੇ ਹੋ। ਤੇ ਇਹ ਕਿਤਾਬ ਬਾਈ ਦੋ ਸੌ ਚੌਂਤੀ ਕੁ ਪੇਜਾਂ ਦੀ ਕਿਤਾਬ ਆ, ਠੀਕ ਹੈ ਜੀ। ਵਿੱਚ ਪੜ੍ਹਾਂਗੇ ਆਪਾਂ, ਤੁਹਾਨੂੰ ਜਾਣਕਾਰੀ ਵੀ ਦਿੰਦੇ ਰਹਾਂਗੇ ਤੇ ਹੌਲੀ ਹੌਲੀ ਵੀ ਕੀ ਗੱਲਬਾਤ ਹੈ, ਕੀ ਵਿਗਿਆਨਕ ਤਰੀਕੇ ਨੇ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸਦੇ ਵੀ ਰਹਾਂਗੇ ਭਾਈ। ਉਹਨਾਂ ਦਾ ਕਹਿਣਾ ਇਹ ਆ ਵੀ ਤੁਸੀਂ ਇਸ ਤਰੀਕੇ ਨਾਲ ਫੈਲਾਓ ਹਨਾ, ਕਿਉਂਕਿ ਉਹ ਚਾਹੁੰਦੇ ਆ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਫਾਰਮਰ ਭਰਾ ਨੇ ਉਹ ਕਿ ਵਿਗਿਆਨਕ ਤਰੀਕੇ ਦੇ ਨਾਲ ਖੇ ਆਪਣਾ ਪਸ਼ੂ ਪਾਲਣ ਕਰਨ ਹਨਾ, ਜਿਹਦੇ ਕਰਕੇ ਉਹਨਾਂ ਨੂੰ ਮੁਨਾਫਾ ਜਿਹੜਾ ਉਹ ਵਧੇਰੇ ਹੋ ਸਕੇ। ਸੋ ਗੱਲਬਾਤ ਕਰਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਇਹ, ਤੇ ਤੁਸੀਂ ਮੰਗਾ ਸਕਦੇ ਹੋ ਬਈ, ਠੀਕ ਆ, ਉਹਨਾਂ ਦੇ YouTube channel ਤੇ ਜਾ ਕੇ ਤੇ ਉਹਨਾਂ ਨੂੰ ਪੇਮੈਂਟ ਕਰਕੇ ਤੁਸੀਂ ਇਹ ਕਿਤਾਬ ਮੰਗਾ ਸਕਦੇ ਹੋ। Thank you ਜੀ।